ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਦੋ ਸਾਥੀਆਂ ਨੇ ਕਮਲ ਕੌਰ ਦੇ ਨਾਲ ਬਲਾਤਕਾਰ ਕੀਤਾ, ਉਦੋਂ ਬਾਅਦ ਦੇ ਵਿੱਚ ਹਜ਼ੂਰੀਏ ਦੇ ਨਾਲ ਗਲਾ ਘੋਟ ਕੇ ਉਹਦਾ ਕਤਲ ਕੀਤਾ। ਇਹ ਜਨਾਨੀਆਂ ਮਾਰਨ ਵਾਲੇ ਸੂਰਮੇ ਯੋਧੇ ਨੇ ਜੀ ਸਾਡੇ। ਔਰ ਗੁਰੂ ਪਾਤਸ਼ਾਹ ਕਹਿੰਦੇ ਨਿਹੱਥੇ ਤੇ, ਬੱਚੇ ਤੇ, ਭੱਜੇ ਜਾਂਦੇ ਤੇ, ਔਰਤ ਤੇ ਵਾਰ ਨਹੀਂ ਕਰਨਾ। ਤੇ ਇਹਨਾਂ ਹਰਾਮਖੋਰਾਂ ਨੇ ਹਜ਼ੂਰੀਏ ਦੇ ਨਾਲ ਇੱਕ ਔਰਤ ਨੂੰ ਮੌਤ ਦੇ ਘਾਟ ਉਤਾਰਿਆ। ਇਹ ਕੌਮ ਦੇ ਮੱਥੇ ਤੇ ਬਹੁਤ ਵੱਡਾ ਕਲੰਕ ਲਾਇਆ ਅੰਮ੍ਰਿਤਪਾਲ ਮਹਿਰੋਂ ਕਤੀੜ ਨੇ।
ਤੇ ਜੇ ਇਹ ਵੀ ਜ਼ਰੂਰੀ ਨਹੀਂ ਹੈਗਾ ਵੀ ਡੈੱਡ ਬੋਡੀ ਮਿਲੇ ਹੀ ਮਿਲੇ। ਸਾਡਾ ਕਿਸੇ ਨਾਲ ਕੋਈ ਨਿੱਜੀ ਵੈਰ ਨਹੀਂ, ਕੋਈ ਸਾਡਾ ਵੱਟ ਦਾ ਰੌਲਾ ਨਹੀਂ, ਕਿਸੇ ਨਾਲ ਸਾਡੀ ਕੋਈ ਦੁਸ਼ਮਣੀ ਨਹੀਂ। ਲੱਚਰਤਾ ਨਾ ਫੈਲਾਓ, ਬਸ ਸਾਫ ਸੁਥਰਾ ਰਹਿਣ ਦਿਓ। ਬੱਚੇ ਫੋਨ ਚਲਾਉਂਦੇ ਆ, ਬੱਚਿਆਂ ਨੂੰ ਫੋਨ ਦਿੰਨੇ ਆ ਅਸੀਂ। ਤੁਸੀਂ ਵੀ ਫੈਮਲੀਆਂ ਵਾਲੇ ਹੈਗੇ, ਬੱਚਿਆਂ ਨੂੰ ਫੋਨ ਫੜਾ ਦਿਓ ਆਪਦਾ, ਇੰਸਟਾਗ੍ਰਾਮ ਫੇਸਬੁੱਕ ਚਲਾਉਣ ਤਾਂ ਸਹੀ, ਕੋਈ ਗੱਲਬਾਤ ਹੈ ਵੀ ਜੋ ਇੱਜ਼ਤਦਾਰੀ ਉਹ ਸਿੱਖ ਲੈਣਗੇ। ਤੁਸੀਂ ਇਦਾਂ ਦੀਆਂ ਗੱਲਾਂ ਬਾਤਾਂ ਕਰਦੇ ਆ, ਬੱਚਿਆਂ ਦੇ ਰੇਪ ਹੋਈ ਜਾਂਦੇ ਆ, ਬੱਚੇ ਗਲਤ ਕੰਮਾਂ 'ਚ ਪੈਂਦੇ ਜਾ ਰਹੇ ਆ। ਕੀ ਕਰਾਂਗੇ? ਨਸਲਾਂ ਖਤਮ ਹੋਈ ਜਾਂਦੀਆਂ।